ਹਾਂਜੀ ਦੋਸਤੋ, ਕੀ ਹਾਲ ਆ? ਠੀਕ ਠਾਕ ਆ? ਉਮੀਦ ਕਰਦਾ ਵਧੀਆ ਹੋਵੋਗੇ। ਯਾਰ, ਜਦੋਂ ਕਿਸ਼ਤਾਂ ਵਾਲੇ ਫੋਨ ਲਾਉਂਦੇ ਆ, ਜਿਹਨੇ ਕਿਸ਼ਤਾਂ ਲੈਣੀਆਂ ਹੁੰਦੀਆਂ ਨੇ ਲੋਨ ਦੀਆਂ, ਤੁਸੀਂ ਵੀ ਬਹਾਨੇ ਤਾਂ ਲਾਉਂਦੇ ਹੋ ਕੋਈ ਨਾ ਕੋਈ। ਪਰ ਆ ਮੇਰਾ ਇੱਕ ਆੜੀ ਆ, ਇਹਨੇ ਮਾਂ ਦੇ ਪੁੱਤ ਨੇ ਸਿਰਾ ਹੀ ਕਰਾਤਾ। ਮਾਂ ਦੇ ਪੁੱਤ ਨੇ ਇਹ ਜਿਹਾ ਬਹਾਨਾ ਲਾਇਆ, ਉਹ ਗਾਂਹ ਵਾਲੀ ਵੀ ਹੈਰਾਨ ਰਹਿ ਗਈ ਵੀ ਆਹ ਵੀ ਹੁੰਦਾ। ਤੇ ਆ ਵੇਖੋ ਫਿਰ ਤੁਸੀਂ ਕਿਵੇਂ ਜੁਗਾੜ ਲਾ ਕੇ ਤੇ ਉਹਨੇ ਕਿਵੇਂ ਉਹਨੂੰ ਬੇਵਕੂਫ ਬਣਾਇਆ ਲੋਨ ਵਾਲੀ ਨੂੰ। ਆ ਦੇਖ ਲਓ ਨਵੀਂ ਸਕੀਮ। ਪਰ ਯਾਰ ਕਹਿੰਦਾ ਕਿਸ਼ਤਾਂ ਤਾਂ ਭਰ ਦਿਆ ਕਰੋ ਯਾਰ। ਵੇਖੋ ਫਿਰ।
ਹੈਲੋ।
हेलो, हाँ जी, गुड मॉर्निंग सर।
ਸਤਿ ਸ੍ਰੀ ਅਕਾਲ ਭੈਣ ਜੀ।
हाँ जी सर, मैं TVS agency से बात कर रही हूँ।
ਅੱਛਾ।
हाँ जी सर, आपकी इंस्टॉलमेंट नहीं आई अभी तक बाइक की।
ਇਹਦੇ ਪਾਪੇ ਨੂੰ ਪਤਾ ਹੋਊਗਾ, ਮੁੰਡਾ ਖੇਲਣ ਗਿਆ ਗਰਾਊਂਡ 'ਚ।
सर, आपको इस बारे में कुछ नॉलेज नहीं है, क्योंकि आपकी बाइक की अभी तक इंस्टॉलमेंट
ਨਹੀਂ ਨਹੀਂ, ਮੈਂ ਸਰਸੂ ਨਹੀਂ ਬੋਲਦੀ, ਮੈਂ ਬੇਬੇ ਬੋਲਦੀ ਆ।
सॉरी मैम, आप किसी से बात करवा सकते हैं इसके रिगार्डिंग?
ਇਹਦੇ ਪਾਪੇ ਨੇ ਤਾਂ ਦਾਰੂ ਪੀਤੀ ਆ, ਫਿਰ ਵੀ ਗੱਲ ਕਰ ਲੈ ਜੇ ਕਰਨੀ ਆ, ਕਰਾਵਾਂ?
हाँ जी, हाँ जी मैम, आप करवाइए।
ਇਹ ਕਰਾਉਣਾ, ਰੁਕ ਜਾ।
हाँ जी।
ਏ ਆਈ, ਇਹ ਕਿਤੇ ਮੈਡਮ ਚ ਬੋਲਦੀ ਆ ਕੋਈ, ਆ ਜਾ। ਹੈਲੋ।
हेलो, हाँ जी सर, नमस्ते।
ਸਤਿ ਸ੍ਰੀ ਅਕਾਲ ਭਾਈ।
हाँ जी, हाँ जी, मैं TVS agency से बात कर रही हूँ सर।
ਹਾਂ ਭਾਈ, ਬੋਲ, ਬੋਲ, ਬੋਲ ਭਾਈ।
हाँ जी, हाँ जी सर, आपकी बाइक की इंस्टॉलमेंट नहीं आई अभी तक।
ਪਤਾ ਕੀ ਹੋਇਆ, ਸਾਡੀ ਇੱਕ ਨਾ ਮੱਝ ਬਿਮਾਰ ਹੋ ਗਈ।
हाँ जी, हाँ जी सर।
ਉਹ ਮੱਝ ਨੂੰ ਕੁਛ ਹੋ ਗਿਆ ਜੀ, ਮੈਂ ਡਾਕਟਰ ਬੁਲਾਇਆ ਜੀਤਾ, ਉਹ ਕਹਿੰਦਾ ਪੈਸੇ ਲੱਗਣੇ ਆ, ਮੈਂ 2000 ਵੀ ਉਹਨੂੰ ਦੇਤਾ ਸੀ।
बट सर, आपको ना ये पेमेंट करनी पड़ेगी ना, मैं वही पूछ रही हूँ, आप ऑनलाइन करेंगे?
ਇੱਕ ਮਿੰਟ ਰੁਕ ਜਾ, ਇਹਦੇ